ਜਥੇਬੰਦੀ ਬਣ ਰਹੀ ਹੈ, ਉਹ ਸੋਚਦਾ ਕਿ ਜਿਹੜਾ ਮਹਾਰਾਸ਼ਟਰ ਦਾ ਕੇਲਾ ਹੈ ਪੂਰੇ ਭਾਰਤ ਦੇ ਵਿੱਚ ਮੇਰੀ ਨਿਗਰਾਨੀ ਹੇਠ ਵਿਕੇ, ਇਹਦੇ ਪੈਸੇ ਮੈਨੂੰ ਮਿਲਣ। ਪੂਰੇ ਜੰਮੂ ਕਸ਼ਮੀਰ ਦਾ ਸੇਬ ਮੇਰੀ ਨਿਗਰਾਨੀ ਹੇਠਾਂ ਵਿਕੇ। ਇਵੇਂ ਜੇਕਰ ਸਾਡੀਆਂ ਜਿੰਸਾਂ ਦਾ, ਚਾਹੇ ਉਹ ਕਣਕ ਹੋਣ, ਝੋਨਾ ਹੋਵੇ, ਰਾਜਸਥਾਨ ਦੇ ਵਿੱਚ ਜ਼ਿਆਦਾ ਸਾਡੇ ਕਿਸਾਨ ਛੋਲਿਆਂ ਦੀ, ਸਰ੍ਹੋਂ ਦੀ ਖੇਤੀ ਕਰਦੇ ਨੇ, ਉਹਨਾਂ ਤੇ ਵੀ ਪਾਬੰਦੀਆਂ ਲਾਈਆਂ ਹੋਈਆਂ ਸਰਕਾਰ ਨੇ ਕਿ ਤੁਸੀਂ ਜੇ ਦਸ ਕਿੱਲੇ ਬੀਜੇ ਨੇ, ਤੁਹਾਡੇ ਢਾਈ ਕਿੱਲਿਆਂ ਦੀ ਫਸਲ ਅਸੀਂ ਖਰੀਦਣੀ ਹੈ ਤੇ ਸਾਢੇ ਸੱਤ ਕਿੱਲਿਆਂ ਦੀ ਫਸਲ ਕਿਤੇ ਵੇਚੋ, ਸਾਡੀ ਕੋਈ ਗਰੰਟੀ ਨਹੀਂ। ਅਸੀਂ ਉਹ ਸਾਰੀਆਂ ਜਿਹੜੀਆਂ ਸਮੱਸਿਆ ਪੈਦਾ ਕੀਤੀਆਂ ਨੇ ਇੱਥੋਂ ਦੇ ਸਿਸਟਮ ਨੇ, ਉਸ ਨੂੰ ਯਾਦ ਕਰਵਾਉਣ ਲਈ ਕਿਸਾਨਾਂ ਨੂੰ ਮੋਰਚਾ ਲਾਇਆ। ਅਸੀਂ ਕੋਈ ਐਵੇਂ ਆਪ ਮੁਹਾਰੇ ਪਿੰਡਾਂ ਵਿੱਚੋਂ ਉੱਠ ਕੇ ਨਹੀਂ ਆਏ। ਇਹਨਾਂ ਦੀਆਂ ਗੱਲਾਂ ਦਾ ਬੜਾ ਆਪਣੇ ਆਗੂਆਂ ਨੇ ਜਵਾਬ ਦਿੱਤਾ, ਜਿਹੜਾ ਇਹਨਾਂ ਨੇ ਪ੍ਰਚਾਰਿਆ ਸੀ ਕਿ ਕਿਸਾਨ ਸਿੱਧੇ ਤਾਂ ਕਦੇ ਨਹੀਂ ਆਉਂਦੇ। ਜਿਹੜਾ ਇਹ ਸਵਾਲ ਸੀ ਕਿ ਕਿਸਾਨ ਤਾਂ ਸਾਡੇ ਨਾਲ ਹੈ, ਭਰਾਵੋ ਇਹ ਤਾਂ ਆਪਾਂ ਉੱਨੀ ਸੌ ਪਝੱਤਰ ਦੇ ਵਿੱਚ ਇਸ ਗੱਲ ਦਾ ਜਵਾਬ ਦੇਤਾ ਸੀ ਇੰਦਰਾ ਗਾਂਧੀ ਨੂੰ। ਆ ਜਦੋਂ ਕਿਸਾਨ ਜਥੇਬੰਦੀ ਦੀ ਨਿਉ ਟਿਕੀ ਹੈ, ਪੱਚੀ ਤੀਹ ਸਾਲ ਦੇਸ਼ ਨੂੰ ਆਜ਼ਾਦ ਹੋਏ ਨੂੰ ਹੋ ਗਏ ਸੀ, ਜਦੋਂ ਕਿਸਾਨਾਂ ਦੀ ਸੁਣਵਾਈ ਨਹੀਂ ਹੋਈ, ਕਿਸੇ ਨੇ ਪੁੱਛਿਆ ਨਹੀਂ, ਤਾਂ ਕਿਸਾਨ ਸੋਚਣ ਲੱਗ ਗਏ ਕਿ ਸਾਡੇ ਕਿੱਤੇ ਨੂੰ ਬਚਾਉਣ ਲਈ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਤੇ ਆਪਾਂ ਦਿੱਲੀ ਦੇ ਵਿੱਚ ਗਏ ਤਾਂ ਜਦੋਂ ਪਰਚੀ ਦਿੱਤੀ ਪ੍ਰਧਾਨ ਮੰਤਰੀ ਨੂੰ ਕਿ ਪੂਰੇ ਦੇਸ਼ ਦੇ ਕਿਸਾਨ ਆਪ ਦੀ ਸਮੱਸਿਆ ਲੈ ਕੇ ਆਏ ਨੇ, ਸੋਨੂੰ ਮਿਲਣਾ ਚਾਹੁੰਦੇ ਨੇ, ਤੇ ਅੰਦਰੋਂ ਜਵਾਬ ਸੀ ਇੰਦਰਾ ਗਾਂਧੀ ਦਾ ਕਿ ਪੂਰੇ ਭਾਰਤ ਦੇ ਵਿੱਚ ਇਹੋ ਜਿਹਾ ਕੋਈ ਕਿਸਾਨ ਹੀ ਨਹੀਂ ਪੈਦਾ ਹੋਇਆ ਜਿਹੜਾ ਆਪਦੀ ਜਿੰਸ ਦਾ ਭਾਅ ਲੈ ਲੈਣ, ਸਿੱਧਾ ਮੈਨੂੰ ਮਿਲਣ ਆ ਜੇ। ਇਹਨਾਂ ਨੂੰ ਪੁੱਛ ਕੇ ਆਓ ਇਹ ਕਿਹੜੀ ਪਾਰਟੀ ਦਾ ਕਿਹੜੀ ਕਿਸਾਨ ਵਿੰਗ ਨੇ। ਭਰਾਵੋ, ਉਸ ਨੂੰ ਨਿਖੇੜਨ ਦੀ ਖਾਤਰ ਸਾਡੇ ਆਗੂਆਂ ਨੇ ਜਦੋਂ ਹੁਸੈਨੀ ਵਾਲੇ ਫਿਰੋਜ਼ਪੁਰ ਦੇ ਵਿੱਚ ਪ੍ਰਧਾਨ ਮੰਤਰੀ ਆਈ ਹੈ, ਪੱਚੀ ਟਰੱਕ ਭਰ ਕੇ ਲੈ ਕੇ ਗਏ, ਸਾਡੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ।
ਪੂਰੇ ਜਿਹੜੇ ਟਰੱਕ ਭੰਨੇ, ਤੇ ਉਦੋਂ ਬਹੁਤ ਜਿਹੜੇ ਸਾਡੇ ਅੱਜ ਆਗੂ ਸਟੂਡੈਂਟ ਸੀਗੇ, ਕਾਲਜਾਂ ਦੇ ਵਿੱਚੋਂ ਸੀ, ਉਹ ਅੱਜ ਸਾਡੇ ਆਗੂ ਵੀ ਹੈ ਤੇ ਉਦੋਂ ਡਾਂਗਾਂ ਉਹਨਾਂ ਨੇ ਵੀ ਖਾਧੀਆਂ। ਤਾਂ ਇਹ ਸਾਰੀਆਂ ਮਜਬੂਰੀਆਂ ਨੂੰ ਹੱਲ ਕਰਾਉਣ ਵਾਸਤੇ ਪੂਰੇ ਭਾਰਤ ਦੇ ਵਿੱਚ ਕਿਸਾਨ ਜਥੇਬੰਦੀ ਦਾ ਨਾਂ ਗਿਆ, ਭਾਵੇਂ ਉਹ ਗਵਰਨ ਦਾ ਘਿਰਾਓ ਹੋਵੇ, ਭਾਵੇਂ ਕਰਨਾਟਕਾ, ਤਾਮਿਲਨਾਡੂ, ਯੂਪੀ ਦੇ ਵਿੱਚੋਂ ਕਿਸਾਨ ਆਗੂ ਪੈਦਾ ਹੋਏ, ਪਰ ਜਿਹੜੀ ਸਮੱਸਿਆ ਪੂਰੇ ਦੇਸ਼ ਦੇ ਵਿੱਚ ਲੈ ਕੇ ਗਏ, ਅੱਜ ਉਹ ਮੰਗਾਂ ਨੂੰ ਮਨਾਉਣ ਲਈ ਲਗਾਤਾਰ ਇੰਨਾ ਸਮਾਂ ਜਿਹੜਾ ਇੰਨਾ ਸਮਾਂ ਲੱਗਿਆ, ਇਹ ਭਰਾਵੋ ਜਿਹੜੇ ਤੁਸੀਂ ਇਦੋਂ ਪਹਿਲਾਂ ਬੁਲਾਰੇ ਬੋਲੇ ਸੀ, ਇਹ ਕਿਸਾਨਾਂ ਦੀਆਂ ਕੋਈ ਘਾਟ ਨਹੀਂ। ਕਿਸਾਨਾਂ ਨੇ ਹਰੇਕ ਪ੍ਰੋਗਰਾਮ ਦੇ ਵਿੱਚ ਸਾਥ ਦਿੱਤਾ ਹੈ, ਆਪਦਾ ਕੰਮ ਧੰਦਾ ਛੱਡ ਕੇ ਪਿੰਡਾਂ ਦੇ ਵਿੱਚੋਂ ਬੱਸਾਂ ਭਰੀਆਂ ਨੇ, ਲੰਗਰ ਲਾਏ ਨੇ, ਜੇਲ੍ਹਾਂ 'ਚ ਗਏ ਨੇ, ਪਰ ਉਹ ਜਿਹੜੀ ਮੰਗ ਮਨਾਉਣ ਵਾਲਾ ਆਗੂ ਪਹਿਰਾ ਨਹੀਂ ਦੇ ਸਕਿਆ। ਅੱਜ ਉਸ ਪਹਿਰੇ ਨੂੰ ਆਪਾਂ ਲਾਗੂ ਕਰਵਾਉਣ ਵਾਸਤੇ, ਕਿਉਂਕਿ ਜਿਹੜੇ ਸਵਾਲ ਉੱਠਦੇ ਨੇ ਕਿ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਦਿੱਲੀ ਮੋਰਚਾ ਸੀ, ਉਹ ਮੰਗਾਂ ਜਿਹੜੀਆਂ ਪਈਆਂ ਉਦੋਂ ਕਿਉਂ ਨਹੀਂ ਮਨਾਈਆਂ, ਦਸ ਦਿਨ ਹੋਰ ਰਹਿ ਜਾਂਦੇ, ਇਸੇ ਸਵਾਲ ਨੂੰ ਲਾਗੂ ਕਰਵਾਉਣ ਵਾਸਤੇ।